ਮਹਿਲਾ ਸਸ਼ਕਤੀਕਰਨ ਦੇ ਅ, ਤਹਿਤ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਅੱਜ ਲਿਆ ਗਿਆ ਹੈ। ਸਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਉਠਾਇਆ ਗਿਆ ਹੈ, ਜਿਹਦੇ ਵਿੱਚ ਪੰਜਾਬ ਪੁਲਿਸ ਮਹਿਲਾ ਮਿੱਤਰ ਜੋ ਸਕੀਮ ਸਾਡੀ ਚੱਲਦੀ ਹੈ, ਉਹਦੇ ਤਹਿਤ ਸਾਡੇ ਜਿਹੜਾ ਵੂਮਨ ਪੁਲਿਸ ਆਫੀਸ਼ੀਅਲਸ ਹੈਗੇ, ਸਟਾਫ ਹੈਗੇ, ਉਹਨਾਂ ਨੂੰ ਇਹ ਅੱਠ ਸਕੂਟਰੀਆਂ ਜਿਹੜੀ ਹੈਗੀ ਆ, ਉਹ ਇਨੋਗਰੇਟ ਅਸੀਂ ਅੱਜ ਇੱਥੇ ਕੀਤੀ ਹੈ। ਇਹਨਾਂ ਵੱਲੋਂ ਪੂਰੇ ਖੰਨਾ ਜ਼ਿਲ੍ਹਾ ਦੇ ਵਿੱਚ ਇਸ ਤਰੀਕੇ ਦੀ ਅੱਠ ਸਕੂਟੀਆਂ ਦੇ ਉੱਤੇ ਪੈਟਰੋਲਿੰਗ ਕੀਤੀ ਜਾਊਗੀ। ਤੁਸੀਂ ਜਾਣਦੇ ਹੋ, ਅੱਜ ਦਾ ਜ਼ਮਾਨਾ ਮਾਡਰਨ ਜ਼ਮਾਨਾ ਹੈ, ਇਹਦੇ ਵਿੱਚ ਮੋਬਾਈਲ ਰਹਿਣਾ ਤੇ ਕਨੈਕਟਡ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਇਹਨਾਂ ਅੱਠ ਸਕੂਟਰੀਆਂ ਦੇ ਉੱਤੇ ਅ, ਇਹਨਾਂ ਸਾਡੀ ਮਹਿਲਾ ਸਟਾਫ ਜਿਹੜੀ ਹੈਗੀ ਹੈ, ਉਹ ਪੂਰੀ ਖੰਨਾ ਜ਼ਿਲ੍ਹਾ ਦੀ ਅ, ਜਿਹੜੀ ਮੈਪਿੰਗ ਕੀਤੀ ਗਈ ਹੈ, ਇਹਦੇ ਵਿੱਚ ਇਹ ਪੈਟਰੋਲਿੰਗ ਕਰਨਗੀਆਂ। ਖਾਸ ਤੌਰ ਤੇ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀ ਹੈ, ਸਕੂਲ ਕਾਲਜਸ, ਇਹਨਾਂ ਦੇ ਉੱਤੇ ਇਹਨਾਂ ਦੀ ਇੱਕ ਖਾਸ ਆਪਣੀ ਨਿਗਰਾਨੀ ਰੱਖਣਗੀਆਂ, ਸੋ that ਜਿਹੜੀ ਸਾਡੀ ਬੇਟੀਆਂ ਹੈਗੀ ਹੈ, ਜਿਹੜੀ ਬੱਚੀਆਂ ਪੜ੍ਹਦੀ ਹੈਗੀ ਹੈ ਸਕੂਲ ਕਾਲਜਸ ਦੇ ਵਿੱਚ, ਅ, ਇਹਨਾਂ ਦੀ ਇੱਕ ਇਹਨਾਂ ਨੂੰ ਇੱਕ ਸੇਫ ਤੇ ਸਿਕਿਉਰ ਮਾਹੌਲ ਦੇਣਾ, ਸੁਰੱਖਿਅਤ ਮਾਹੌਲ ਦੇਣਾ, ਇਹ ਸਾਡਾ ਉਦੇਸ਼ ਹੈਗਾ। ਉਸ ਕਰਕੇ ਅਸੀਂ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਅ, ਇਹ ਜਿਹੜਾ ਸਾਡਾ ਪੀਪੀਐਮਐਮ ਦਾ ਸਟਾਫ ਹੈ, ਪੰਜਾਬ ਪੁਲਿਸ ਮਹਿਲਾ ਮਿੱਤਰ, ਇਹ ਸਕੀਮ ਚੱਲਦੀ ਹੈਗੀ ਹੈ ਜਿਹੜੀ crime against women and children, ਇਹ ਜੋ ਕੰਪਲੇਂਟਸ ਆਂਦੀ ਹੈ, ਉਹਨਾਂ ਨੂੰ ਇਹ ਡੀਲ ਕਰਦੀ ਹੈ। ਬਹੁਤ ਸੋਹਣੇ ਤਰੀਕੇ ਨਾਲ ਇਹ ਡੀਲ ਕਰਦੀ ਹੈ। ਹਰੇਕ ਥਾਣੇ ਦੇ ਵਿੱਚ ਇਹਦੇ ਵਾਸਤੇ ਅ, ਅਸੀਂ ਡੈਸਕ ਸਥਾਪਿਤ ਕੀਤੇ ਗਏ ਹੈ ਤੇ ਉਹਨਾਂ ਦੀ ਕੰਪਲੇਂਟਾਂ ਨੂੰ ਇਹ ਡੀਲ ਕਰਦੇ ਹੈ, ਬਹੁਤ ਚੰਗੀ ਤਰੀਕੇ ਨਾਲ ਇਹ ਸੁਲਝਾਉਂਦੇ ਹਨ ਤੇ ਜ਼ੀਰੋ ਟੋਲਰੈਂਸ ਅਪਰੋਚ ਇਹਦੇ ਵਿੱਚ ਹੈਗਾ। Crime against women and children ਜੇ ਕੋਈ ਕੰਪਲੇਂਟ ਆਂਦੀ ਹੈ, ਇਹਦੇ ਵਿੱਚ ਕੋਈ ਵੀ ਕੋਗਨੀਜ਼ੇਬਲ ਆਫੈਂਸ ਜੇ ਸਾਡੇ ਨੋਟਿਸ 'ਚ ਆਂਦਾ ਹੈ, ਇਮੀਡੀਏਟਲੀ ਇਹਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ, ਇਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਹੈ। ਤੇ ਸਾਡੀ ਬੇਟੀਆਂ ਸਾਡੇ ਦੇਸ਼ ਦਾ ਸ਼ਾਨ ਹੈ, ਸਾਡਾ ਗੌਰਵ ਹੈ ਤੇ ਉਹਨਾਂ ਨੂੰ ਅ, ਜਿਹੜਾ ਹੈਗਾ ਅਸੀਂ ਚਾਹੁੰਦੇ ਕਿ ਇਕੁਅਲ ਅਪੋਰਚੁਨਿਟੀ ਮਿਲੇ ਉਹਨਾਂ ਨੂੰ, ਅ, ਸ- ਅ, ਸਾਰੇ ਹਰ ਤਰੀਕੇ ਦੇ ਮੌਕੇ ਮਿਲਣ ਤੇ ਉਹਨਾਂ ਨੂੰ ਇੱਕ ਸੇਫ ਤੇ ਸੁਰੱਖਿਅਤ ਮਾਹੌਲ ਮਿਲੇ। ਇਸ ਕਰਕੇ ਅੱਜ ਅਸੀਂ ਅੱਜ ਇਹ ਇਨੀਸ਼ੀਏਟਿਵ ਲਾਂਚ ਕੀਤਾ ਹੈ।
ਪੀਪੀਐਮ ਦੀ ਕਿਸ ਤਰ੍ਹਾਂ ਮਦਦ ਲੈ ਸਕਦੇ ਲੇਡੀਜ਼?
ਇਹਨਾਂ ਦੇ- ਇਹਨਾਂ ਵਾਸਤੇ ਪੀਪੀਐਮਐਮ ਜਿਹੜਾ ਹੈਗਾ, ਪੰਜਾਬ ਪੁਲਿਸ ਮਹਿਲਾ ਮਿੱਤਰ, ਇਹਦੇ ਵਾਸਤੇ ਅ, ਜੇ ਲ- ਮਹਿਲਾਵਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਅ, ਉਹਨਾਂ ਦੇ ਖਿਲਾਫ ਕੋਈ ਅਤਿਆਚਾਰ ਹੁੰਦਾ ਹੈ, ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਇਹਦੇ ਵਾਸਤੇ ਇੱਕ ਇੱਕ ਅੱਠ ਇੱਕ ਹੈਲਪਲਾਈਨ ਹੈਗੀ, ਉਹਦੇ ਉੱਤੇ ਕਾਲ ਕਰ ਸਕਦੇ ਆ, ਆਪਣੀ ਕੰਪਲੇਂਟ ਲੌਜ ਕਰ ਸਕਦੇ ਆ। ਇਸ ਤੋਂ ਇਲਾਵਾ ਇੱਕ ਇੱਕ ਦੋ ਤੇ ਵੀ ਕੰਪਲੇਂਟ ਕਰ ਸਕਦੇ ਆ ਜਾਂ ਕਿਸੇ ਵੀ ਥਾਣੇ ਦੇ ਵਿੱਚ ਜਿਹੜੇ ਇਹ ਡੈਸਕ ਸਥਾਪਿਤ ਕੀਏ ਗਏ ਹਨ, ਇੱਥੇ ਵੀ ਇਹ ਸਿੱਧੀ ਤੌਰ ਤੇ ਜਾ ਕੇ ਆਪਣੀ ਕੰਪਲੇਂਟ ਲੌਜ ਕਰ ਸਕਦੇ ਆ।
ਮੈਡਮ, ਜਿਹੜੀਆਂ ਸਕੂਟਰੀਆਂ ਨੇ ਕੱਲਾ ਖੰਨੇ ਜ਼ਿਲ੍ਹੇ 'ਚ ਜਾਣਗੀਆਂ ਜਾਂ ਖੰਨਾ ਸ਼ਹਿਰ 'ਚ ਰਹਿਣਗੀਆਂ?
ਇਹ ਕੰਪਲੀਟ ਖੰਨੇ ਦੇ ਵਿੱਚ, ਕੰਪਲੀਟ ਜਿਹੜਾ ਹਰੇਕ ਥਾਣੇ ਦੇ ਵਿੱਚ ਇੱਕ ਇੱਕ ਸਕੂਟੀ ਦਿੱਤੀ ਗਈ ਹੈਗੀ ਹੈ, ਉਹਦੇ ਏਰੀਆ ਦੇ ਵਿੱਚ ਇਹ ਪੈਟਰੋਲਿੰਗ ਕਰਨਗੇ।
ਮੈਮ ਜੀ, ਰਿਕੁਆਇਰਮੈਂਟ ਦੇ ਬਾਰੇ ਕੀ ਕਹਿਣਾ? ਉਹਦਾ ਪਰਪਸ ਕੀ ਹੈ, ਮੈਸੇਜ ਕੀ ਕਨਵੇ ਕਰਨਾ?
ਇਹ ਮੈਸੇਜ ਇਹ ਕਨਵੇ ਕਰਨਾ ਚਾਹੁੰਦੇ ਕਿ ਸ਼ੀ ਮਤਲਬ ਇੱਕ ਸ਼ੀ ਜਿਹੜਾ ਪ੍ਰੋਨਾਊਨ ਹੈਗਾ ਇੰਗਲਿਸ਼ ਦੇ ਵਿੱਚ, ਇਹ ਲੇਡੀਜ਼ ਵਾਸਤੇ ਯੂਜ਼ ਹੁੰਦਾ ਹੈ, ਮਹਿਲਾਵਾਂ ਵਾਸਤੇ ਯੂਜ਼ ਹੁੰਦਾ ਹੈਗਾ ਤੇ ਉਹਨਾਂ ਨੂੰ ਅਸੀਂ ਡਿਨੋਟ ਕਰਨ ਲਈ ਇਹ ਯੂਜ਼ ਕੀਤਾ।
ਮੈਮ ਜੀ।